ਵੀ ਵੇਖੋ, ਜਿਹੜੇ ਸਾਡੇ ਸਵਾਲ ਨੇ ਉਹ ਸਾਰੇ ਭਾਰਤ ਦੇ ਨੇ, ਸਾਰੇ ਪੰਜਾਬ ਦੇ ਕਿਰਤੀ ਲੋਕਾਂ ਦੇ ਆ, ਸਾਡੇ ਕੋਈ ਨਿੱਜੀ ਨਹੀਂਗੇ। ਅਸੀਂ ਇਹਨਾਂ ਨੂੰ ਕੋਈ ਇਸ ਕਰਕੇ ਸਵਾਲ ਕਰਨਾ ਹੈ ਕਿ ਇਹਨਾਂ ਨੇ ਪਾਰਲੀਮੈਂਟ 'ਚ ਜਾਣਾ ਹੈ।
ਥੋੜਾ ਜਿਹਾ ਤਾਂ ਕਰਕੇ।
ਸਾਡੇ ਪਿਛਲੇ ਵੀ ਇਹਨਾਂ ਦੀ ਦੋ ਟਰਮਾਂ ਇਹਨਾਂ ਦੀ ਸਰਕਾਰ ਰਹੀ ਇਸ ਪਾਰਟੀ ਦੀ।
ਥੋੜਾ ਜਿਹਾ ਯਾਰ ਸਾਨੂੰ।
ਉਸ ਟਰਮਾਂ ਦੇ ਵਿੱਚ ਤਿੰਨ ਖੇਤੀ ਵਾਲੇ ਕਾਨੂੰਨ ਆਏ ਆ, ਜਿਹਦੇ ਤੇ ਖਿਲਾਫ ਕਿਸਾਨ ਲੜੇ, ਲੋਕ ਸਾਰੇ ਲੜੇ, ਕਿਰਤੀ ਦੁਕਾਨਦਾਰ ਵੀ ਲੜੇ।
ਪਿਛਲੀ ਵਾਰ
ਪਹਿਲੀ ਵਾਰ ਦੀ ਮੈਂ ਗੱਲ ਕਰਦਾ ਜੀ। ਉਸ ਸਮੇਂ ਮੋਦੀ ਸਰਕਾਰ ਨੇ ਤਿੰਨ ਖੇਤੀ ਕਾਨੂੰਨ ਵਾਪਸ ਲੈ ਕੇ ਕੁਝ ਸਾਡੇ ਨਾਲ ਵਾਅਦੇ ਕੀਤੇ ਸੀ।
ਆ ਵੇ ਯਾਰ ਨਾਲ ਕੋਈ।
ਨੰਬਰ ਇੱਕ ਤੇ ਪਹਿਲਾਂ ਹੀ ਵੀ ਲਖੀਮਪੁਰ ਖੀਰੀ ਕਾਂਡ ਵਾਪਰਿਆ, ਭਾਜਪਾ ਦੇ ਸਰਕਾਰ ਦੇ ਵਿੱਚ ਉਹ ਰਾਜ ਮੰਤਰੀ ਸੀਗਾ, ਉਹਦੇ ਮੁੰਡੇ ਨੇ ਕਿਸਾਨਾਂ ਤੇ ਨਿਹੱਥੇ ਕਿਸਾਨਾਂ ਤੇ ਗੱਡੀ ਚੜ੍ਹ ਕੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਮਾਰ, ਉਹਨੂੰ ਅਜੇ ਤੱਕ ਕੋਈ ਸਜ਼ਾ ਨਹੀਂ ਹੋਈ। ਉਲਟ ਭਾਜਪਾ ਨੇ ਉਹਨੂੰ ਫੇਰ ਟਿਕਟ ਦੇ ਕੇ ਤੇ ਨਵਾਜਿਆ। ਇਹਦਾ ਜਵਾਬ
ਪਹਿਲੀ ਗੱਲ ਤੇ ਇਹ ਹੈ ਕਿ ਉਹਦੇ ਤੇ ਪਰਚੇ ਦਰਜ ਹੋਏ ਨੇ,
ਇਹਨਾਂ ਦੇ ਜੀ।
ਜਿਹੜਾ ਤੁਸੀਂ ਮੰਤਰੀ ਦੇ ਮੁੰਡੇ ਦੀ ਗੱਲ ਕਰ ਰਹੇ ਹੋ, ਪਰਚਾ ਫੜ ਕੇ
ਮਿਸ਼ਰਾ ਟੈਣੀ। ਇੱਕ ਇੱਕ ਮਿੰਟ ਜੀ, ਸਭ ਤੋਂ ਪਹਿਲਾਂ ਇਹ ਹੁੰਦਾ ਆ ਅਖਲਾਕੀ ਤੌਰ ਤੇ ਜਿਹੜਾ ਜ਼ਿੰਮੇਵਾਰ ਮੰਤਰੀ ਆ ਜਾਂ ਕੋਈ ਵੀ ਆ, ਜਦੋਂ ਉਹਦੇ ਖਿਲਾਫ ਦੋਸ਼ ਲੱਗ ਜਾਣ, ਸਭ ਤੋਂ ਤਾਂ ਪਹਿਲਾਂ ਹੁੰਦਾ ਵੀ ਉਹਨੂੰ ਉਸ ਅਹੁਦੇ ਤੋਂ ਬਰਖਾਸਤ ਕਰਨਾ। ਉਹਨੂੰ ਭਾਜਪਾ ਨੇ, ਭਾਜਪਾ ਦੀ ਕੇਂਦਰ ਸਰਕਾਰ ਨੇ ਡੇਢ ਪੌਣੇ ਦੋ ਸਾਲ ਉਹਨੂੰ ਤਾਂ ਪਹਿਲੀ ਗੱਲ ਉਹ ਤੋਂ ਬਰਖਾਸਤ ਨਹੀਂ ਕੀਤੀ, ਫਿਰ ਉਲਟ ਉਹਨੂੰ ਟਿਕਟ ਦਿੱਤੀ ਗਈ। ਸਾਨੂੰ ਇਤਰਾਜ਼ ਹੈ ਭਾਜਪਾ ਦੇ।
ਉਹ ਪਰਿਵਾਰ 'ਚ ਜੇ ਜਿਹੜਾ ਗਲਤੀ ਕਰੇਗਾ ਕਸੂਰਵਾਰ ਉਹ ਹੈ।
ਹਾਂਜੀ,
ਹੁਣ ਮੇਰੇ ਪਰਿਵਾਰ ਨੂੰ ਗਲਤੀ ਕਰੇਗਾ, ਕਸੂਰਵਾਰ ਮੈਂ ਥੋੜ੍ਹਾ ਹੋਣਾ।
ਨਹੀਂ ਪਾਰਟੀ ਦੀ ਜ਼ਿੰਮੇਵਾਰੀ ਉਹਦੀ।
ਗੱਲ ਇਹ ਹੈ ਉਹਦੀ
ਸਰ, ਟਿਕਟ ਪਰਿਵਾਰ ਨੇ ਥੋੜਾ ਦਿੱਤੀ ਹੈ, ਪਾਰਟੀ ਨੇ ਦਿੱਤੀ ਹੈ ਨਾ। ਟਿਕਟ ਪਰਿਵਾਰ ਨੇ ਦਿੱਤੀ, ਆਪਾਂ ਮਾਫੀ ਮੰਗ ਲਈ।
ਇੱਦਾਂ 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 ਜੇ ਜੇ ਉਹਨੂੰ ਸਜ਼ਾ ਹੋਈ ਨਾ ਸਜ਼ਾ, ਤੇ ਫਿਰ ਉਹਨੂੰ ਟਿਕਟ ਦੇਣੀ ਬਿਲਕੁਲ ਗਲਤ ਸੀ। ਅਜੇ ਕੇਸ ਕੋਰਟ 'ਚ ਚੱਲ ਰਿਹਾ, ਇਸ ਕਰਕੇ ਇਹਦੇ ਵਿੱਚ ਪਾਰਟੀ ਕਿਸੇ ਨੂੰ ਵੀ ਕਿਸੇ ਵੇਲੇ ਕੋਈ ਦੇ ਦਿੰਦੀ ਤੇ ਉਹਦੇ ਵਿੱਚ ਪਾਰਟੀ ਦੇ ਨਾ ਨਾ ਇਹ ਕਰੇ ਆਪਾਂ ਗੱਲ।
ਨਹੀਂ ਬਾਜਵਾ ਸਾਹਿਬ, ਉਸ ਪਾਰਟੀ ਦੇ ਵਿੱਚ ਮੰਤਰੀ ਰਿਹਾ ਕਿ ਨਹੀਂ?
ਹਾਂ ਰਿਹਾ।
ਹਾਂ। ਮੰਤਰੀ ਤੋਂ ਪਾਰਟੀ ਬਰਖਾਸਤ ਨਹੀਂ ਕਰ ਸਕਦੀ ਉਹਨੂੰ?
ਨਹੀਂ, ਤੁਸੀਂ ਮੇਰੀ ਇੱਕ ਸੁਣ ਲਓ, ਮੈਂ ਤੁਹਾਡੇ ਨਾਲ ਮੁੱਦੇ 'ਚ ਆਇਆ ਸੀ।
ਇੱਕ ਮਿੰਟ। ਹਾਂ ਹਾਂ,
ਜਿਹੜੀ ਗੱਲ ਉਹਨਾਂ ਦਾ ਹੋਮ ਮਿਨਿਸਟਰ ਸੀ, ਹਿੰਦੁਸਤਾਨ ਦਾ ਡਿਪਟੀ ਹੋਮ ਮਿਨਿਸਟਰ, ਪਰਚਾ ਦਰਜ ਹੋਇਆ ਨਾ।
ਹੂੰ ਹੂੰ ਹੂੰ
ਜੇ ਤੇ ਉਹਦੇ ਪਰਚਾ ਨਾ ਦਰਜ ਹੁੰਦਾ, ਫਿਰ ਕਹਿੰਦਾ ਵੀ ਇਹਨੇ ਧੱਕਾ ਕੀਤਾ ਜੀ, ਵੇਖੋ ਇਹਦੇ ਮੁੰਡੇ ਤੇ ਪਰਚਾ ਨਹੀਂ ਦਰਜ। ਪਰਚਾ ਦਰਜ ਹੋਇਆ, ਜੋ ਕਾਨੂੰਨ ਨੇ ਹੁਣ ਫੈਸਲਾ ਕਰਨਾ ਹੈ, ਉਸ ਕਾਨੂੰਨ ਦੇ ਫੈਸਲੇ ਵਿੱਚ ਉਹਨੂੰ ਸਜ਼ਾ ਹੋਏਗੀ ਤੇ ਰਗੜਾ ਮਿਲੇਗਾ ਉਹਨੂੰ। ਕਹਿੰਦੇ ਉਹ ਤੋਂ ਬਾਅਦ ਟਿਕਟਾਂ ਵੇਖੋ, ਮੇਰੀ ਇੱਕ ਗੱਲ ਸੁਣੋ, ਇਹ ਤੋਂ ਬਾਅਦ ਇੱਕ ਉਹ ਭਲਵਾਨ ਸੀ ਜਿਹੜਾ ਲੜਕੀਆਂ ਨਾਲ ਕੇਸ ਹੋਇਆ, ਉਹਦੇ ਤੇ ਪਰਚਾ ਵੀ ਹੋਇਆ, ਉਹਨੂੰ ਪਾਰਟੀ ਦੀ ਟਿਕਟ ਵੀ ਕੱਟੀ।
ਵੇਖੋ ਜੀ, ਵੇ- ਵੇਖੋ ਜੀ, ਹਾਂ, ਹੂੰ ਹੂੰ
ਠੀਕ ਹੈ ਨਾ? ਇਹ ਇਹ ਜਿਹੜੀ ਜਿਹੜੀ ਉਹ ਨਹੀਂ, ਇਹ ਨਹੀਂ ਕੋਈ ਜ਼ਰੂਰੀ ਨਹੀਂ।
ਕਿਉਂਕਿ ਉਹਦਾ ਬਾਪ ਮੰਤਰੀ ਨਹੀਂ ਸੀ, ਭਲਵਾਨ ਦਾ ਬਾਪ ਮੰਤਰੀ ਨਹੀਂ ਸੀ ਸਰ ਜੀ।
ਨਹੀਂ, ਪੰਜਵੀਂ ਵਾਰ ਐਮਪੀ ਸੀ, ਪੰਜਵੀਂ ਵਾਰ ਐਮਪੀ ਸੀਗਾ, ਇਹ ਨਹੀਂ ਕੋਈ ਗੱਲ।
ਇਹ ਜਵਾਬ ਇਸ ਇਹ ਜਵਾਬ ਨਹੀਂ ਬਾਜਵਾ ਸਾਹਿਬ, ਇਹ ਜਵਾਬ ਨਹੀਂ, ਅਸੀਂ ਨਹੀਂ ਮੰਨਦੇ ਇਹਨੂੰ ਜਵਾਬ।
ਇੱਕ ਇੱਕ ਮਿੰਟ ਜੀ, ਪਹਿਲਾਂ ਮੇਰੀ ਗੱਲ ਸੁਣੋ ਜੀ।
ਚਲੋ ਅਗਲੀ ਗੱਲ, ਅਗਲੀ ਗੱਲ ਚੱਲੋ।
ਦੂਜੇ ਨੰਬਰ ਤੇ ਵੇਖੋ ਜੀ, ਉਸ ਮੋਰਚੇ ਦੇ ਦੌਰਾਨ ਸਰਕਾਰ ਮੰਨੀ ਸੀਗੀ ਵੀ ਜਿੰਨੇ ਵੀ ਕਿਸਾਨਾਂ ਦੇ ਪਰਚੇ ਦਰਜ ਹੋਏ ਝੂਠੇ ਨੇ ਤੇ ਇਹ ਰੱਦ ਕਰਾਂਗੇ, ਉਹ ਅਜੇ ਤੱਕ ਰੱਦ ਨਹੀਂ ਹੋਏ।
ਉਹ ਵਾਪਸ ਉਹ ਉਹ ਠੀਕ ਹੈ ਤੁਹਾਡੀ,
ਠੀਕ ਹੈ ਨਾ ਜੀ?
ਉਹ ਵੀ ਇਸ ਗੱਲ ਤੇ ਹੱਕ ਤੇ ਹੈ ਕਿ ਪਰਚੇ ਕੈਂਸਲ ਹੋਣੇ ਚਾਹੀਦੇ। ਆਪਾਂ ਗੱਲ ਕਰਦੇ,
ਹਾਂਜੀ।
ਜਿਹੜੀ ਗੱਲ ਠੀਕ ਹੈ ਉਹ ਠੀਕ ਹੈ, ਜਿਹੜੀ ਗੱਲ ਠੀਕ ਹੈ ਠੀਕ ਹੈ ਉਹ।
ਮੈਂ ਮੈਂ ਤਾਂ ਬਾਜਵਾ ਸਾਹਿਬ ਗੱਲ ਕਰਾਂਗੇ ਤਾਂ ਬਾਜਵਾ ਕਰਾਂਗੇ।
ਅੱਛਾ ਜੀ, ਉਸ ਤੋਂ ਬਾਅਦ ਸਰਕਾਰ ਜਿਹੜੀ ਆ ਇਹ ਕਹਿੰਦੀ ਸੀ ਵੀ ਜਿੰਨੇ ਕਿਸਾਨ ਸ਼ਹੀਦ ਹੋਏ ਆ ਉਹਨਾਂ ਦੇ ਪਰਿਵਾਰਾਂ ਨੂੰ ਆਰਥਿਕ ਮਦਦ ਵੀ ਕਰਾਂਗੇ ਪੰਜ ਲੱਖ ਰੁਪਈਆ ਤੇ ਪਰਿਵਾਰਾਂ ਦੇ ਜੀਆਂ ਨੂੰ ਨੌਕਰੀ ਵੀ ਦੇਵਾਂਗੇ, ਜੋ ਅਜੇ ਤੱਕ ਨਹੀਂ।
ਉਹ ਪਤਾ ਹੋਇਆ ਆਪਾਂ ਭਰਾ ਬੈਠੇ ਆ, ਜਦੋਂ ਕਿਤੇ ਕਿਸੇ ਨਾਲ ਕਿਉਂਕਿ ਇੱਕ ਤਰੀਕੇ ਨਾਲ ਖਟਾਸ ਪੈਦਾ ਹੋ ਜਾਂਦੀ ਨਾ, ਉਦੋਂ ਹਰ ਗੱਲ ਖਿੱਲਰ ਜਾਂਦੀ ਹੈ। ਇਹਦੇ ਵਿੱਚ ਆਪਾਂ ਭਰਾਵਾਂ ਨੂੰ ਸਾਰਿਆਂ ਨੂੰ ਬਹਿ ਕੇ ਹੋ ਸਕਦਾ, ਮੈਂ ਨਹੀਂ ਕਹਿੰਦਾ ਮੈਂ ਆਪਣੀ ਪਾਰਟੀ ਦੀ ਜਾਂ ਉਹਨਾਂ ਦੀ ਮੈਂ ਗੱਲ ਕਰਨਾ, ਪਰ ਕੋਈ ਇੱਕ ਬੰਦਾ ਵਿੱਚ ਅੱਗੇ ਚਾਹੀਦਾ ਸੀ ਵੀ ਜੀ ਆਹ ਫੈਸਲੇ ਕੀਤੇ ਨੇ, ਆਹ ਫੈਸਲੇ ਮੁਤਾਬਕ ਆਹ ਲਾਗੂ ਕਰੋ ਜਿਹੜੇ ਆਪਾਂ ਕੀਤੇ, ਉਹ ਨਹੀਂ ਹੋਏ। ਅਸੀਂ ਵੀ ਤੁਹਾਡੇ ਨਾਲ ਹਾਂ। ਜਿਹੜੀ ਗੱਲ ਸਹੀ ਉਹ ਸਹੀ ਹੈ, ਜਿਹੜੀ ਗਲਤ ਹੈ ਉਹ ਗਲਤ ਹੈ।
ਬਾਜਵਾ ਸਾਹਿਬ, ਉਹਦੇ 'ਚ ਮੈਂ ਤੁਹਾਨੂੰ ਦੱਸ ਮੈਂ ਤੁਹਾਨੂੰ ਦੱਸਦਾ ਜੀ, ਪੌਣੇ ਦੋ ਸਾਲ ਸਰਕਾਰ ਨਾਲ ਲਗਾਤਾਰ ਆਪਾਂ ਰਾਬਤਾ ਕਰਦੇ ਰਹੇ ਹਾਂ,
ਕੋਈ ਨਹੀਂ, ਕੋਈ ਨਹੀਂ, ਚੱਲਣ ਡਿਆ। ਸਰ ਅਰੁਣ ਵੀ ਗਿਆ। ਹਾਂ, ਨਹੀਂ ਨਹੀਂ, ਕੋਈ ਨਹੀਂ, ਚੱਲਣ ਦੇ, ਕੋਈ ਨਹੀਂ। ਹੁਣ ਬਸ ਇਹੋ ਲਾਸਟ ਹੀ ਆ ਸਾਡਾ, ਬਸ ਪ੍ਰਵੇਸ਼ ਦੀ ਕਰਨੀ।
ਜਿਹੜੀ ਜਿਹੜੀ ਪਰਚਿਆਂ ਦੀ ਗੱਲ ਹੈ ਨਾ, ਮੈਨੂੰ ਅਜੇ ਤੱਕ ਯਾਦ, ਪਰਚਿਆਂ ਦੀ ਜਿਹੜੀ ਗੱਲ ਕੀਤੀ ਨਾ, ਉਹਦੇ ਵਿੱਚ ਜਿਹੜਾ ਇਹਨਾਂ ਨੇ ਉਹ ਦਿੱਲੀ ਦੇ ਵਿੱਚ ਜ਼ਿਆਦਾ, ਦਿੱਲੀ ਜਾਂ ਹਰਿਆਣੇ 'ਚ ਹੋਏ, ਉਹਨਾਂ ਸਟੇਟਾਂ ਦੇ ਜਿਹੜੇ ਤੁਹਾਡੇ ਆਪਣੇ ਵਕੀਲ ਵੀ ਨੇ ਕਿਸਾਨਾਂ ਵੱਲੋਂ, ਉਹਨਾਂ ਨੂੰ ਪੁੱਛੋ ਕੀ ਪ੍ਰੋਬਲਮ ਸੀ।
ਪਰ ਸਰਕਾਰ ਨੇ ਰਾਬਤਾ ਨਹੀਂ ਕੀਤਾ। ਹੂੰ
ਪ੍ਰੋਬਲਮ ਕਿਤੇ ਕੋਈ ਟੈਕਨੀਕਲੀ ਕਾਨੂੰਨੀ ਆ ਗਈ ਸੀਗੀ। ਜਿਹੜੇ ਪਰਚੇ ਇੱਕ ਵਾਰ ਦਰਜ ਹੋਣ, ਉਹਦੀ ਵਾਪਸੀ, ਪਰਚੇ ਕੈਂਸਲ ਹੋਣ ਦੇ ਕੋਈ ਨਾ ਕੋਈ ਕਿਤੇ ਕਾਨੂੰਨ ਦੀ ਅੜਚਨ ਹੋਣੀ। ਤੁਹਾਡੇ ਵਕੀਲ ਨੂੰ ਪਤਾ, ਉਹ ਮੈਂ ਨਹੀਂ ਕਹਿ ਸਕਦਾ।
ਨਹੀਂ ਨਹੀਂ ਬਾਜਵਾ ਸਾਹਿਬ, ਸਾਡੇ ਵਕੀਲਾਂ ਨੂੰ ਪਤਾ ਆ, ਪਰਚਾ ਵਾਪਸ ਹੋਣ ਦੇ ਉੱਤੇ ਦੋ ਸਾਲ ਨਹੀਂ ਲੱਗਦੇ।
ਹਾਂ ਹਾਂ ਨਹੀਂ, ਮੈਂ ਨਹੀਂ ਕਹਿੰਦਾ, ਮੈਂ ਕਹਿੰਦਾ ਵੀ ਉਹਦੇ ਕਾਨੂੰਨੀ ਕੋਈ ਅੜਚਨ ਹੋਈ।
ਇਹ ਪੋਲੀਟੀ ਨਾਲੇ ਪਰਚੇ ਵੀ ਪੋਲੀਟੀਕਲ ਹੋਏ ਤੇ ਪੋਲੀਟੀਕਲ ਹੀ ਵਾਪਸ ਹੁੰਦੇ ਆ। ਦੂਜੇ ਨੰਬਰ ਤੇ ਵੇਖੋ ਜੀ, ਦੂਜੇ ਨੰਬਰ ਤੇ ਵੇਖੋ, ਅਸੀਂ ਉਹਨਾਂ ਮੰਗਾਂ ਨੂੰ ਜਿਹੜੀਆਂ ਮੰਨੀਆਂ ਸੀ ਸਰਕਾਰ ਨੇ, ਉਹਨਾਂ ਨੂੰ ਮਨਾਉਣ ਵਾਸਤੇ ਸਾਡਾ ਹੱਕ ਆ, ਅਸੀਂ ਆਪਣੀ ਰਾਜਧਾਨੀ ਜਾ ਸਕਦੇ ਹਾਂ, ਆਪਣੇ ਰਾਜੇ ਕੋਲ ਆਪਣੀ ਗੱਲ ਕਰ ਸਕਦੇ ਹਾਂ ਕਿ ਨਹੀਂ?
ਨਹੀਂ,
ਪਰ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ। ਉਲਟ ਸਾਨੂੰ ਜਿੱਥੇ ਭਾਜਪਾ ਦੀ ਸਰਕਾਰ ਸੀ ਹਰਿਆਣੇ ਦੇ ਵਿੱਚ, ਉੱਥੇ ਕਿੱਲ ਲਾ ਕੇ, ਤਾਰਾਂ ਲਾ ਕੇ ਰੋਕਿਆ ਹੀ ਨਹੀਂ ਇਕੱਲਾ ਗਿਆ, ਗੋਲੀਆਂ ਵੀ ਮਾਰੀ ਗਈਆਂ ਪਲਾਸਟਰ ਤੇ, ਤੇ ਇੱਕ ਸਿੱਧੀ ਗੋਲੀ ਮਾਰ ਕੇ ਇੱਕ ਕਿਸਾਨ ਜਿਹੜਾ ਨੌਜਵਾਨ ਪੁੱਤ ਕਿਸੇ ਦਾ, ਤਿੰਨਾਂ ਭੈਣਾਂ ਦਾ ਇਕੱਲਾ ਇਕੱਲਾ ਭਰਾ, ਉਹਨੂੰ ਸ਼ਹੀਦ ਵੀ ਕੀਤਾ ਹਰਿਆਣੇ ਦੀ ਪੁਲਿਸ ਨੇ।
ਗੋਲੀਆਂ ਮਾਰੀਆਂ।
ਉਹ ਗਲਤ ਹੋਇਆ।
ਅਜੇ ਤੱਕ ਸਰਕਾਰ ਨੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਤੁਹਾਡੀ ਉੱਥੇ ਸਰਕਾਰ ਹੈ, ਤੁਹਾਡੀ ਪਾਰਟੀ ਦੀ ਸਰਕਾਰ।
ਆਪਾਂ ਦੋਵੇਂ ਪੰਜਾਬ ਦੀ ਗੱਲ ਕਰਦੀ ਹੈ, ਮੈਂ ਤੁਹਾਨੂੰ ਇੱਕ ਗੱਲ,
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ ਬਾਜਵਾ ਸਾਹਿਬ, ਮੈਨੂੰ ਇਹ ਗੱਲ ਦੱਸ ਦਿਓ ਵੀ ਕਿਸਾਨ ਗਲਤ ਹੈ ਤੇ BJP ਠੀਕ ਹੈ?
ਨਹੀਂ ਜੀ, ਅਸੀਂ ਆਪਣੀ ਰਾਜਧਾਨੀ ਜਾ ਰਹੇ ਹਾਂ।
ਉਹ ਮੈਂ ਨਹੀਂ ਮੈਂ ਨਹੀਂ ਮੈਂ ਨਹੀਂ ਕਹਿੰਦਾ ਕੋਈ ਗਲਤ ਕਿਹੜਾ ਠੀਕ ਹੈ।
ਨਹੀਂ, ਦੱਸੋ।
ਐਕਚੁਅਲੀ ਕੀ ਹੈ, ਹੁਣ ਆਪਾਂ ਆਪਸ ਵਿੱਚ ਭਰਾ, ਜਦੋਂ ਕਿਸਾਨ ਮੋਰਚੇ ਵੱਲੋਂ ਇਹ ਗੱਲ ਹੋਈ ਨਾ ਵੀ ਅਸੀਂ ਟਰੈਕਟਰਾਂ ਤੇ ਉਹਦੇ ਵਿੱਚ ਜਾਣਾ, ਤੇ ਉਹ ਜਿਹੜਾ ਵੀਹ ਇੱਕੀ ਦਾ ਉਹਨਾਂ ਨੂੰ ਆਲਰੇਡੀ ਸੀਨ ਦਾ ਸਾਰਾ ਕੁਝ ਚੇਤੇ ਆਉਂਦਾ ਸੀਗਾ, ਉਹਨਾਂ ਨੂੰ ਇਹੀ ਸੀ ਵੀ ਇਹ ਫੇਰ ਦੁਬਾਰਾ ਜਾ ਕੇ ਇਹ ਕੰਮ ਉਦਾਂ ਹੀ ਲੰਬਾ ਚੱਲੂਗਾ ਜਾਂ ਗੜਬੜ ਹੋਊ।
ਕਿੰਨੇ ਮਿੰਟ ਰਹਿ ਗਏ? ਬੈਟਰੀ ਬੈਟਰੀ ਕਿੰਨੀ ਰਹਿ ਗਈ?
ਇਸ ਜੇ ਕਿਤੇ ਆਪਾਂ ਇਹ ਕਹਿੰਦੇ ਨਾ ਅਸੀਂ ਟ੍ਰੇਨਾਂ ਰਾਹੀਂ ਚੱਲ ਜਾਂਦੇ ਹਾਂ, ਅਸੀਂ ਬੱਸਾਂ ਰਾਹੀਂ, ਆਓ ਵੀ ਦਿੱਲੀ ਚੱਲੀਏ, ਕਿਸੇ ਨੇ ਨਹੀਂ ਸੀ ਰੋਕਣਾ। ਕੋਈ ਬੱਸ ਤੇ ਜਾਂਦਾ, ਕੋਈ ਟ੍ਰੇਨ ਤੇ ਜਾਂਦਾ। ਸ਼ੁਰੂਆਤ ਕਿਤੇ ਨਾ ਕਿਤੇ ਆਪਸ ਦੇ ਵਿੱਚ ਕੋਈ ਗਲਤ
ਵੇਖੋ ਬਾਈ ਸਾਹਿਬ, ਤੁਸੀਂ ਤੁਸੀਂ ਇੱਕ ਮਿੰਟ ਜੀ, ਤੁਸੀਂ ਨਾਲ ਕਿਸਾਨ ਵੀ ਜੋ ਕਿਸਾਨ ਕੋਲ
ਕਰਨੀ ਨਹੀਂ ਚਾਹੀਦੀ ਭਾਜਪਾ ਨੇ, ਭਾਜਪਾ ਨੇ।
ਹਰਿਆਣਾ ਕਿੱਥੇ ਆ?
ਕਰੋ।
ਜਦੋਂ ਟਰਾਲੀ ਟਰੈਕਟਰ ਤੇ ਜਾਏਗਾ, ਉਹ ਤਾਂ ਉਹਨੇ
ਇੱਕ ਮਿੰਟ,
ਮੈਂ ਆਪਣੀ ਗੱਲ ਹੀ ਕੀਤੀ ਹੈ। ਮੈਨੂੰ ਜੋ ਮੈਨੂੰ ਜੋ ਮੈਨੂੰ ਗੱਲ ਦੀ ਸਮਝ ਆਈ, ਮੈਂ ਤਾਂ ਉਹਦਾ ਜਵਾਬ ਦਿੱਤਾ। ਉਹਦੇ ਕਰਕੇ ਉਹਨਾਂ ਨੂੰ ਉਹ ਜਿਹੜਾ ਕਹਿੰਦੇ ਵੀ ਅਹ, ਕਚਹਿਰੀ ਤੋਂ ਭੈਣ ਚੋਦ ਡਰਿਆ ਤੇ ਉਹਦੇ ਫੂਕਾ ਮਾਰ ਕੇ ਪੀਂਦਾ। ਸੋ ਤੇ ਕਿਤੇ ਨਾ ਕਿਤੇ ਵੇਖੋ, ਕਿਸੇ ਨੂੰ ਪਾਰਟੀ ਕੋਈ ਮੈਨੂੰ ਇੱਕ ਦੱਸੋ ਕਿ ਪਾਰਟੀ ਦਾ ਕਿਸੇ ਨੂੰ ਆਪਾਂ ਸਾਰਾ ਕੁਝ ਪਾਰਟੀ ਕਰ ਲਈ ਹੈ, ਸਭ ਕੁਝ ਕਰ ਲਈ, ਇੱਕ ਕਿਸਾਨੀ ਦੇ ਮਸਲੇ ਤੇ ਆ ਕੇ ਸਿਰਫ ਮੈਂ ਸਮਝਦਾ ਵੀ ਇਹਦੀ ਕਿਸੇ ਢੰਗ ਨਾਲ ਕੋਈ ਵਿੱਚ ਬੰਦਾ ਸਹੀ ਪਿਆ ਹੀ ਨਹੀਂ ਵੀ ਜਿਹੜਾ ਦੋਵਾਂ ਨੂੰ ਮਿਲਾ ਕੇ ਗੱਲ ਕਰੋ ਵੀ ਇਹਨਾਂ ਨੂੰ।
ਬਾਜਵਾ ਸਾਹਿਬ ਪਊਗਾ ਕਿਤਨਾ? ਸਾਡੇ ਜਿਨ੍ਹਾਂ ਨੇ ਮੰਤਰੀ ਬਣਨਾ, ਕੁਰਸੀ ਤੇ ਬਹਿਣਾ, ਉਹਨਾਂ ਨੇ ਅਜੇ ਤੱਕ ਇੱਕ ਜਵਾਬ ਨਹੀਂ ਦਿੱਤਾ। ਚੁੱਪਚਾਪ ਬੈਠੇ ਆ ਜੀ, ਜਿਨ੍ਹਾਂ ਨੇ ਉੱਤੇ ਜਾਣਾ ਤੇਰਾਂ ਲੜਨ
ਮੈਂ ਕਿਹਾ ਆਪਾਂ ਕਿਸਾਨਾਂ ਦੇ ਨਾਲ ਆ ਭਰਾ, ਅਸੀਂ ਨਾਲ ਆ। ਮੈਂ ਵੀ ਕਿਸਾਨ ਪਰਿਵਾਰ ਤੋਂ ਨਾਲ ਆ ਆਪਾਂ।
ਸਿੱਧੇ ਬੰਦੇ ਆ।
ਕੰਕਰੀਟ ਗੱਲ ਕਰੀਏ ਆਪਾਂ ਬੋਲੀਏ ਨਾ।
ਹਾਂ ਹਾਂ
ਤੁਸੀਂ ਕਿਹਾ ਵੀ ਦਿੱਲੀ ਸਰਕਾਰ ਵੀ ਅੱਕੀ ਵਾਲੇ ਸੰਘਰਸ਼ ਤੋਂ ਡਰੀ, ਉਹਨੇ ਕਿਹਾ ਆਪਾਂ ਟਰੈਕਟਰਾਂ ਤੇ ਜਾਣਾ। ਮੇਰੀ ਜਾਣਕਾਰੀ 'ਚ ਬਹੁਤ ਸਾਰੀਆਂ ਅਖਬਾਰਾਂ ਪੜ੍ਹਦੇ ਜਿੰਨੀਆਂ ਛਪਦੀਆਂ, ਤੇ ਤੁਹਾਨੂੰ ਪਤਾ ਹੋਣਾ ਵੀ ਸਾਡੇ ਕਿਸਾਨ ਮਜ਼ਦੂਰ ਮੋਰਚਾ ਤੇ ਗੈਰ ਸਿਆਸੀ ਜਿਹੜਾ ਸੰਯੁਕਤ ਮੋਰਚਾ, ਉਹਦਾ ਉਸੇ ਵੇਲੇ ਬਿਆਨ ਆ ਗਿਆ ਕਿ ਅਸੀਂ ਛੇ ਤਰੀਕ ਨੂੰ ਸਾਰੇ ਹਿੰਦੁਸਤਾਨ ਚੋਂ ਕਿਸਾਨਾਂ ਨੂੰ ਕਾਲਾਂ ਦਿੰਦੇ ਆ। ਜਿਹੜਾ ਸਾਈਕਲ ਤੇ ਜਾ ਸਕਦਾ ਸਾਈਕਲ ਤੇ ਜਾਏ, ਮੋਟਰਸਾਈਕਲ।
ਉਦੋਂ ਹੀ ਠੀਕ ਹੋ ਗਿਆ।
ਗੱਲ ਨਹੀਂ, ਗੱਲ ਨਹੀਂ,
ਉਦੋਂ ਹੀ ਠੀਕ ਹੋ ਗਿਆ।
ਬੈਟਰੀ ਦੀ ਡੈਡ ਹੋ ਜਾਏਗੀ, ਫੇਰ ਇਹਨੂੰ ਲਾਵਾਂਗੇ।
ਕੀ ਹੋਇਆ?
ਆ ਚੱਲਣ ਡਿਆ।
ਉਹ ਹਿੰਦੁਸਤਾਨ ਦਾ ਕਿਹੜਾ ਰੇਲਵੇ ਸਟੇਸ਼ਨ ਹੈ ਜਿੱਥੇ ਸਾਡੇ ਕਿਸਾਨਾਂ ਨੂੰ ਜਿਹੜੇ ਦਿੱਲੀ ਵੱਲ ਆਉਣਾ ਚਾਹੁੰਦੇ ਸੀ, ਉਹਨਾਂ ਨੂੰ ਰਾਹ ਲਾ ਕੇ ਕੁੱਟਿਆ ਨਹੀਂ ਗਿਆ? ਇੱਕ ਦੋ ਸਟੇਸ਼ਨਾਂ ਤੇ ਤੇਲ ਪਾ ਕੇ ਸਾੜ ਵੀ ਦਿੱਤਾ ਗਿਆ। ਇਹ ਸਾਰਾ ਇਹ ਸਾਰਾ
ਦੂਜੀਆਂ ਸਟੇਟਾਂ 'ਚ,
ਮੇਰੇ ਜੇਬ 'ਚ, ਮੇਰੇ ਜੇਬ 'ਚ।
ਇਹ ਸਾਰਾ ਕੁਝ ਵਾਪਰਿਆ ਉਹਨਾਂ ਦੇ ਨਾਲ।
ਦੂਜੀਆਂ ਸਟੇਟਾਂ ਤੋਂ ਜਿਹੜੇ ਕਿਸਾਨ ਆਉਣਾ ਚਾਹੁੰਦੇ।
ਜਿਹੜੇ ਤਾਮਿਲਨਾਡੂ ਚੋਂ, ਕੇਰਲਾ ਤੋਂ ਆਉਣਾ ਚਾਹੁੰਦੇ ਸੀ, ਜਦੋਂ ਟਰੈਕਟਰ ਵਾਲੀ ਗੱਲ ਆਪਣੀ ਨਿਬੜ ਗਈ, ਅਸੀਂ ਵੀ ਕਿਹਾ ਵੀ ਆਪਾਂ ਟਰੈਕਟਰ ਤੋਂ ਤੇ ਨਹੀਂ ਜਾਣਾ। ਜਦੋਂ ਇਹ ਕਾਲ ਦੇਤੀ ਵੀ ਛੇ ਨੂੰ ਭਾਈ ਆਪਣੀ ਟ੍ਰੇਨਾਂ ਨਾਲ ਆਓ, ਬੱਸਾਂ ਤੇ ਆਓ, ਉਦੋਂ ਥਾਂ ਥਾਂ ਤੇ ਸਾਡੇ ਜਥਿਆਂ ਨੂੰ ਰੋਕਿਆ ਗਿਆ।
ਆਹੋ, ਪਹੁੰਚ ਜਾਓ ਉੱਥੇ ਫਿਰ ਆਪਣੇ ਆਪਣੇ ਸਾਥ।
ਇੱਥੇ ਉੱਤਰਾਖੰਡ 'ਚ, ਯੂਪੀ ਦੇ ਵਿੱਚ, ਜਿਹੜੀਆਂ ਦੂਰ ਦੀਆਂ ਸਟੇਟਾਂ, ਸ਼ਾਇਦ ਇੰਦੌਰ ਜਾਂ ਇਹੋ ਜਿਹੀ ਜਗ੍ਹਾ ਸੀ, ਉੱਥੇ ਸਾੜ ਦਿੱਤੇ ਗਏ।
ਕੋਈ ਇਹੋ ਜਿਹਾ ਇਨਸੀਡੈਂਟ ਹੋਇਆ?
ਇਨਸੀਡੈਂਟ ਹੋਇਆ, ਅਖਬਾਰਾਂ 'ਚ ਆਇਆ ਸਾਰਾ ਕੁਝ। ਉਹ ਕਿਸਾਨ ਸਾੜ ਦਿੱਤੇ ਗਏ। ਅਸੀਂ ਕਹਿੰਦੇ ਫਿਰ ਸਰਕਾਰ ਦੀ ਇਹਦੇ ਆਪਾਂ ਕਿਹੜੀ ਗੱਲ ਤੇ ਇਤਬਾਰ ਕਰੀਏ? ਟਰੈਕਟਰਾਂ ਤੋਂ ਡਰਦੀ, ਇਹਦਾ ਮਤਲਬ ਆਮ ਨਾਗਰਿਕ ਜਾ ਰਿਹਾ, ਜਦੋਂ ਕੋਈ ਆਪਣੀ ਸਿਵਲੀਅਨ ਦੂਜੇ ਉਹਦੇ ਤੇ ਜਾਂਦਾ, ਫਿਰ ਆਮ ਨਾਗਰਿਕ ਨੂੰ ਦਿੱਲੀ 'ਚ ਜਾਣ ਦਾ ਕਿਉਂ ਅਧਿਕਾਰ ਫਿਰ ਦਿੱਲੀ ਦੀ ਹਕੂਮਤ ਨੂੰ ਪੰਜਾਬ ਦੇ ਵਿੱਚ ਆ ਕੇ ਲੋਕਾਂ ਨੂੰ ਜਿਹੜਾ ਕਰਨਾ ਕਰਦਾ ਕਿ ਚਲੋ ਕਿਸਾਨੀ ਦੇ ਨਾਲ ਆਪਣੇ ਸਾਥੀਆਂ ਨੇ ਕੀਤੀ ਆ, ਪਰ ਆਪਾਂ ਚਾਹੁੰਦੇ ਆਪਾਂ ਹੋਰ ਵੀ ਕਰ ਸਕਦੇ ਤੇ ਭਰਾਈ ਬੈਠੇ ਆ।
ਇਹ ਤੇ ਗਲਤ ਗੱਲ ਹੈ, ਜੇ ਕੋਈ ਇਹੋ ਜਿਹੀ ਗੱਲ
ਦੇਖੋ ਨਾ, ਹਿੰਦੁਸਤਾਨ 'ਚ ਵਾਪਰ ਕੀ ਰਿਹਾ। ਹਿੰਦੁਸਤਾਨ 'ਚ ਧਾਰਾ ਤਿੰਨ ਸੌ ਸੱਤਰ ਬੜਾ ਕੁਝ ਹੋਇਆ, ਪੈਂਤੀ ਏ ਤੋੜ ਤੇ ਮੁਸਲਮਾਨਾਂ ਨੂੰ ਦਬਲਣ ਲਈ ਐਨ ਆਰ ਸੀ ਲੈਣ ਦਾ, ਸੀ ਏ ਲੈਣ ਦਾ, ਬਹੁਤ ਕੁਝ ਲੈਣ ਦਾ ਵਿਰੋਧ ਵੀ ਹੋਇਆ।
ਸਰ, ਇੱਕ ਵਾਰੀ ਵੀਡੀਓ ਬੰਦ ਕਰਕੇ ਚਲਾ ਲਓ, ਜੇ ਫੋਨ ਬੰਦ ਹੋ ਗਿਆ।
ਇਹ ਜਿੰਨੇ ਵਿਰੋਧ ਹੋਏ ਆ, ਲੋਕਾਂ ਨੂੰ।
ਇਹ ਹੈ ਵੀ ਜਦੋਂ ਐਜੀਟੇਸ਼ਨ ਦੇ ਵਿੱਚ ਡਾਂਗ ਸੋਟਾ, ਇਹ ਟੀਅਰ ਗੈਸ, ਇਹ ਸਭ ਕੁਝ ਚੱਲਿਆ। ਤੁਹਾਡੇ ਖਿਆਲ ਵੀ ਸਾਨੂੰ ਅਸੀਂ ਵੀ ਬੁਰਾ ਹੀ ਮੰਨਦੇ ਆ ਯਾਰ, ਆਹ ਬੜਾ ਧੱਕਾ ਹੋ ਗਿਆ, ਟੀਅਰ ਗੈਸ ਆ ਗਈ। ਕਿਉਂ? ਭਰਾ ਸਾਡੇ ਸੀ ਜਿਨ੍ਹਾਂ ਨੂੰ ਸੱਟਾਂ ਵੱਜ ਰਹੀਆਂ ਸੀ। ਤੁਹਾਡੀ ਕੋਈ ਇਹ ਨਹੀਂ ਵੀ ਸਾਨੂੰ ਦੁੱਖ ਨਹੀਂ ਹੋਇਆ, ਸਾਨੂੰ ਵੀ ਦੁੱਖ ਹੁੰਦਾ। ਪਰ ਜਿੱਦਾਂ ਹੁਣ ਪੁਲਿਸ ਹੈ, ਜੇ ਇਹ ਪੰਜਾਬ ਦੀ, ਕੱਲ੍ਹ ਨੂੰ ਹਰਿਆਣੇ 'ਚ ਕੋਈ ਆਏਗਾ, ਇਹਨਾਂ ਡੱਕਣਾ ਹੀ ਡੱਕਣਾ।
ਚਲੋ ਬਾਜਵਾ ਸਾਹਿਬ, ਇੱਕ ਹੋਰ ਤੁਹਾਡੇ ਨਾਲ ਕਰਦੇ ਹਾਂ ਜੀ। ਵੇਖੋ, ਭਾਰਤ ਬਹੁਤ ਵਧੀਆ ਦੇਸ਼ ਹੈ, ਇਹਦੀ ਧਰਤੀ ਥੱਲੇ ਬਹੁਤ ਸਾਰੇ ਕੁਦਰਤੀ ਖਣਿਜ ਪਦਾਰਥ ਨੇ। ਆਪਣੀ ਭਾਜਪਾ ਦੀ ਸਰਕਾਰ ਸਮੇਂ ਬਹੁਤ ਸਾਰੇ ਜਿਹੜੇ ਪਹਾੜੀ ਇਲਾਕੇ ਨੇ, ਜਿਨ੍ਹਾਂ ਨੂੰ ਆਪਾਂ ਆਦਿਵਾਸੀ ਇਲਾਕਾ ਕਹਿ ਦਿੰਦੇ ਹਾਂ, ਉਹਦੇ ਤੇ ਜਿੰਨੇ ਖਣਿਜ ਪਦਾਰਥ ਨੇ, ਚਾਹੇ ਉਹ ਸਟੀਲ ਆ, ਲੋਹਾ ਆ, ਕੋਲਾ ਆ, ਉਹਦੇ ਤੇ ਕਿਉਂ ਉੱਥੋਂ ਦੇ ਲੋਕਾਂ ਨੂੰ ਉਜਾੜ ਕੇ ਤੇ ਅੰਬਾਨੀ ਅਡਾਨੀਆਂ ਤੋਂ ਕਬਜ਼ਾ ਕਰਾਇਆ ਜਾਂਦਾ?
ਨਹੀਂ, ਪੰਜਾਬ 'ਚ ਕਿਤੇ
ਨਹੀਂ ਜੀ,
ਉੱਤਰਾਖੰਡ।
ਉੜੀਸਾ 'ਚ, ਝਾਰਖੰਡ 'ਚ।
ਜੇ ਸਾਨੂੰ ਤੁਸੀਂ ਸਾਡੀ ਰਾਜਧਾਨੀ ਜਾਣ ਦਿੰਦੇ ਤੇ ਸਾਡੇ ਕੋਲ ਕਿਹੜੇ ਅਧਿਕਾਰ ਨਾਲ ਸਾਡੇ ਕੋਲ ਤੁਸੀਂ ਆਉਂਦੇ ਜੇ?
ਇਹਦਾ ਮਤਲਬ ਤੁਹਾਡੇ ਕੋਲ ਜਵਾਬ ਹੈ ਨਹੀਂ।
ਤੁਹਾਨੂੰ ਥੋੜਾ ਦੱਸ ਦਿਓ।
ਥੋੜਾ ਜਿਹਾ ਦੂਰ ਕਰ ਤੁਹਾਨੂੰ ਤੇ ਪੁਲਿਸ ਸਾਡਾ ਉਹਦੇ ਵਿੱਚ ਕੀ ਲੈਣਾ?
ਬਾਜਵਾ ਸਾਹਿਬ, ਤੁਸੀਂ
ਪੰਜਾਬ ਤੋਂ ਪੰਜਾਬ ਤੋਂ ਕਿਸੇ ਲੀਡਰ ਸਾਡੇ ਦਾ ਬਿਆਨ
ਦੁੱਖ ਬੜਾ ਹੋਇਆ।
ਦੇਖੋ ਦੇਖੋ,
ਤੁਸੀਂ ਕਿਸਾਨਾਂ ਦੀ ਮਕਾਨ ਮਨਾਈ, ਪਰ ਘਰ ਬਹਿ ਕੇ ਮਨਾਈ, ਕਿਸਾਨਾਂ ਕੋਲ ਨਹੀਂ ਗਏ। ਘਰ ਬਹਿ ਕੇ ਦੁੱਖ ਮਨਾਇਆ ਵੀ ਚੰਗਾ ਹੋ ਗਿਆ, ਮਰ ਗਏ ਨੇ।
ਉਹ ਨਹੀਂ, ਇਹੋ ਜਿਹੀ ਕੋਈ ਗੱਲ ਕਹਿੰਦਾ, ਇਹੋ ਜਿਹੀ ਕੋਈ ਗੱਲ ਨਾ ਚਾਹੁੰਦਾ ਨਾ ਕੋਈ ਕਹਿੰਦਾ। ਅਖੀਰ ਆਪਾਂ ਇੱਕ ਦੂਜੇ ਨਾਲ ਹੀ ਮਿਲਣਾ, ਇੱਕ ਦੂਜੇ ਨਾਲ ਹੀ ਵਰਤਣਾ। ਅੱਜ ਤੁਹਾਡੇ ਮਨ ਦੇ ਵਿੱਚ ਰੋਸ ਹੈ, ਅੱਜ ਆਪਣੇ ਮਨ ਦੇ ਵਿੱਚ ਰੋਸ ਕੱਲ੍ਹ ਨੂੰ ਇਹ ਖਤਮ ਹੋ ਜਾਊਗਾ, ਉਹੀ ਬੰਦੇ ਨੇ।
ਚਲੋ ਵੇਖੋ ਜੀ, ਸਾਡੀਆਂ ਗੱਲਾਂ ਦਾ ਜਵਾਬ ਨਹੀਂ ਤੁਹਾਡੇ ਕੋਲ।
ਸਾਰੀ ਗੱਲਾਂ ਦਾ ਜਵਾਬ
ਕੋਈ ਨਹੀਂ ਜਵਾਬ ਦਿੱਤਾ ਇੱਕ ਵੀ ਜਵਾਬ।
ਹੁਣ ਤੁਸੀਂ ਕਹੋ
ਜਿਹੜੀ ਭਾਜਪਾ ਦਾ ਬੇਸ ਵੀ ਭਾਜਪਾ ਮੁਕਾਰੀ ਕਿਵੇਂ ਕਰਦੀ ਹੈ, ਦੇਖੋ ਨਾ, ਭਾਜਪਾ ਨੀਤੀਆਂ ਦੇ ਨਾਲ ਖੇਡਦੀ ਕਿਵੇਂ ਆ, ਜਾਂ ਜੇ ਪੰਜਾਬੀ ਭਾਸ਼ਾ 'ਚ ਕਹਿਣਾ ਵੀ ਮੁਕਾਰੀ ਕਿਵੇਂ ਕਰਦੀ ਹੈ, ਨਾ ਲਫ਼ਜ਼ ਚਲੋ ਆਪਾਂ ਭਰਾ ਆ।
ਇਦਾਂ ਦੀ ਗੱਲ ਕਰਨੀ।
ਉਹ ਤੁਹਾਡੇ ਤੁਹਾਡੇ ਮਨ ਦੇ ਵਿੱਚ ਇਹੋ ਜਿਹੀਆਂ ਗੱਲਾਂ
ਇੱਜ਼ਤ ਕਰੀਏ, ਜੋ ਕੁਝ ਮੋਦੀ ਜੀ ਨੇ ਕੀਤਾ, ਕਿਸੇ ਨੇ ਨਹੀਂ ਕੀਤਾ।
ਸੁਣੋ ਇੱਕ ਮਿੰਟ, ਇੱਕ ਮਿੰਟ, ਆਪਾਂ ਗੱਲ ਦੋ ਮਿੰਟ ਖਤਮ
ਆਰਗੇਨਾਈਜ਼ਰ ਦਾ ਸਭ ਤੋਂ ਵੱਡਾ ਪੁਰਾਣਾ ਪਾਠਕ ਹੈ ਪੰਚ ਜਨਿਆ ਆਰਗੇਨਾਈਜ਼ਰ ਦਾ, ਮੈਂ ਸੰਨ ਬਿਆਸੀ ਤੋਂ ਪਾਠਕ ਹਾਂ। ਮੈਂ ਕਹਿੰਦਾ ਵੀ ਸਾਨੂੰ ਸਗੋਂ ਮਾਣ ਹੀ ਉਦੋਂ ਹੁੰਦਾ ਜਦੋਂ ਭਾਜਪਾ ਆਗੂ ਐਲਾਨ ਕਰਦੇ ਸੀ ਨਾ ਵੀ ਅਸੀਂ ਸਵਦੇਸ਼ੀ ਰਾਜ ਲਿਆਉਣਾ, ਬਾਹਰਲੀਆਂ ਕੰਪਨੀਆਂ ਦਾ ਚੀਜ਼ਾਂ ਦਾ ਬਾਈਕਾਟ ਕਰਕੇ ਜੋ ਹਿੰਦੁਸਤਾਨ ਦੀ ਖੇਤੀ ਜੋ ਕੁਝ ਵੀ ਆ।
ਭਾਜੀ, ਤੁਸੀਂ ਠਾਲ ਕੇ ਲੈ ਜਾ ਰਹੇ ਹੋ, ਭਲਕੇ ਸਾਡੇ ਫਿਰ ਇਹਨਾਂ ਨਾਲ ਪੰਗੇ ਪੈਣੇ ਆ।
ਅੱਜ ਉਹ ਜਿਹੜਾ ਸਵਦੇਸ਼ੀ ਰਾਜ ਦਾ ਨਾਰਾ ਜਿਹਦੇ ਉੱਤੇ ਲੰਬਾ ਸਮਾਂ ਭਾਜਪਾ ਨੇ ਪ੍ਰਚਾਰ ਕਰਕੇ ਰਾਜ ਸਭਾ ਜਦੋਂ ਰਾਜ ਸਭਾ ਵਿਦੇਸ਼ੀ ਕਾਰਪੋਰੇਟ ਚੰਗੇ ਨਾਲ ਕਹਿਣਗੇ, ਜਿਹੜੇ ਸਵਦੇਸ਼ੀ ਉਹਨਾਂ ਨੂੰ
ਅਸੀਂ ਤੇ ਰੋਕਿਆ, ਮੈਂ ਤਾਂ ਕਹਿੰਦਾ ਉਹਨਾਂ ਦੇ ਮਨ ਦੀ ਗੱਲ ਵਾ।
ਮੈਂ ਤੁਹਾਨੂੰ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਕਈ ਵਾਰ ਕੀ ਹੁੰਦਾ ਹੈ, ਇੱਕ ਪਰਸੈਪਸ਼ਨ ਬਣ ਜਾਂਦੀ ਹੈ। ਇੱਕ ਪਰਸੈਪਸ਼ਨ ਬਣ ਗਈ ਤੇ ਬਣਾਈ ਗਈ ਵੀ ਜਿਹੜਾ ਮੋਦੀ ਹੈ ਜਾਂ BJP ਹੈ ਨਾ, ਐਂਟੀ ਪੰਜਾਬ ਹੈ, anti farmer, which is totally wrong. ਮੈਂ ਤੁਹਾਨੂੰ ਆਪਾਂ ਕਿਸੇ ਵੇਲੇ, ਚਲੋ ਹੁਣ ਤਾਂ ਇਹ ਇਲੈਕਸ਼ਨ ਕੱਲੀ ਇਹ ਤਾਂ ਨਹੀਂ, ਇਹ ਵੋਟਾਂ ਮਹੀਨੇ ਬਾਅਦ ਇਹ ਬੰਦ ਹੋ ਜਾਂਦੀਆਂ, ਅਗਲੀਆਂ ਵੀ ਆਉਣੀਆਂ ਨੇ। ਇਹਨਾਂ ਚੀਜ਼ਾਂ ਦਾ ਜਵਾਬ ਸਾਰਾ ਕੁਝ ਕਰਨਾ, ਮੈਂ ਇਲੈਕਸ਼ਨ ਪਾਵੇ, ਉਸ ਤੋਂ ਬਾਅਦ ਆਪਾਂ ਬਹਿ ਜਾਈਏ, ਬਹਿ ਕੇ ਆਪਾਂ ਕਿਸੇ ਨਾ ਕਿਸੇ ਬੰਨੇ ਗੱਲ ਨੂੰ ਲਾਈਏ ਇੱਕ ਦੂਜੇ ਨੂੰ। ਹੁਣ ਆਪਾਂ ਆਹ ਗੱਲਾਂ ਕਰ ਰਹੇ ਹਾਂ, ਜਿਹੜੀ ਗੱਲ ਦਾ ਆਪਾਂ ਕਿਸੇ ਕੋਲ ਜਵਾਬ ਮੰਗ ਸਕਦੇ ਹਾਂ, ਉੱਥੇ ਜਾ ਕੇ ਆਪਾਂ ਗੱਲ ਕਰੀਏ ਵੀ ਇਹਦਾ ਜਵਾਬ ਦਿਓ ਜੀ, ਸਾਡੇ ਭਰਾਵਾਂ ਨੂੰ ਇਸ ਗੱਲ ਦਾ ਗਿਲਾ ਹੈ ਜਾਂ ਇਹਨਾਂ ਦੇ ਮਨ ਦੇ ਵਿੱਚ ਆਹ ਗੱਲ ਹੈ।
ਗੱਲ ਤੇ ਆਏ ਨਾ ਵੀ ਗੱਲ ਸਾਡੀ, ਮੈਂ ਜਦੋਂ ਇਹ ਇਹਨਾਂ ਦੀ ਐਜੀਟੇਸ਼ਨ ਸ਼ੁਰੂ ਹੋਈ, ਮੈਂ ਪਹਿਲੇ ਦਿਨ ਰਾਜੇਵਾਲ ਸਾਹਿਬ ਨੂੰ ਫੋਨ ਕੀਤਾ, ਮੈਂ ਕੀਤਾ, ਮੈਂ ਕਿਹਾ ਰਾਜੇਵਾਲ ਸਾਹਿਬ, ਆਪਣੀ ਪ੍ਰੋਬਲਮ ਕੀ ਹੈ ਵੀ ਆਪਾਂ ਕਿਉਂ ਆਪਾਂ ਫਿਰ ਇਹ ਐਜੀਟੇਸ਼ਨ ਦੀ ਕੀ ਲੋੜ ਪੈ ਗਈ? ਉਹ ਕਹਿੰਦੇ ਜੀ ਵੀ ਇਹ ਆਪ ਉਹਨਾਂ ਦੀ ਵਰਡਿੰਗ ਸੀ, ਮੈਂ ਤੁਹਾਡੇ ਮੂੰਹ ਤੇ ਕਰਾ ਦੂੰ ਵੀ ਇਹ ਕੁਝ ਚੀਜ਼ਾਂ ਗਲਤ ਹੋਈਆਂ ਨੇ, ਜਦੋਂ ਗਵਰਨਮੈਂਟ ਨਾਲ ਬੈਠ ਕੇ ਸਾਰੀ ਹੋਣੀ ਹੈ, ਅਸੀਂ ਸਾਰੀਆਂ ਜਥੇਬੰਦੀਆਂ ਇਸ ਤੇ ਇਕੱਠੇ ਨਹੀਂ, ਪਰ ਚਲੋ ਸਾਨੂੰ ਉਹਨਾਂ ਨਾਲ ਹਾਂ ਦਾ ਨਾਰਾ ਮਾਰਨਾ ਪੈਣਾ। ਮੈਂ ਕਿਹਾ ਕਿਹੜੀ ਪੰਜ, ਮੈਂ ਕਹਿੰਦਾ ਵੀ ਤੁਸੀਂ ਸਾਨੂੰ ਫਸਲਾਂ ਦੇ ਨਾਂ ਤੇਈ ਕਹਿੰਦੇ ਤੇਈ ਫਸਲਾਂ, ਪੰਜ ਫਸਲਾਂ ਅਸੀਂ ਬੀਜਦੇ ਆ, ਤਿੰਨ ਸਾਡੇ ਅਸੀਂ ਫਸਲਾਂ ਦੇ ਪੈਸੇ ਲੈਂਦੇ ਆ, ਹੋਰ ਚਾਰਾਂ ਦੀ ਐਮਐਸਪੀ ਲੈ ਲਓ। ਆਪਾਂ ਜਦੋਂ ਉਹ ਗੱਲ ਨੂੰ ਖਲਾਰਾ ਪੈ ਜਾਂਦਾ ਨਾ, ਉਹਦੇ ਵਿੱਚ ਐਂ ਲੱਗਦਾ ਵੀ ਆਪਾਂ ਮੁਕਾਣਾ ਨਹੀਂ ਚਾਹੁੰਦੇ, ਆਪਾਂ ਇਸ ਨੂੰ ਕੰਮ ਨੂੰ ਖਰਾਬ ਕਰਨਾ ਚਾਹੁੰਦੇ। ਇਹ ਹੋ ਸਕਦਾ ਪਾਰਟੀ ਨੂੰ ਵੀ ਤੁਹਾਡੇ ਵੱਲੋਂ ਇਹ ਮੈਸੇਜ ਗਲਤ ਹੋਵੇ, ਤੁਹਾਡੇ ਮਨ 'ਚ ਨਹੀਂ, ਜੋ ਤੁਹਾਡੇ ਮਨ 'ਚ ਹੋ ਸਕਦਾ ਸਾਨੂੰ ਕੁਝ ਉਹਦਾ ਹੈ, ਇਹ ਤਾਂ ਖਦਸ਼ੇ ਸਾਰੇ ਪੈਦਾ ਹੁੰਦੇ।
ਪਰਸੈਪਸ਼ਨ ਵਾਲੀ ਨਹੀਂ ਗੱਲ, ਆਪਾਂ ਨਾ ਲੌਜੀਕ ਨਾਲ ਗੱਲ ਕਰ ਰਹੇ ਹਾਂ ਵੀ ਪੰਜ ਜਗ੍ਹਾ ਆਰਗੇਨਾਈਜ਼ਰ ਤੇ ਕਹਿੰਦੇ ਰਹੇ ਆ ਕਿ ਸਵਦੇਸ਼ੀ ਰਾਜ ਬਣੂਗਾ, ਹਨਾ? ਹੁਣ ਸਵਦੇਸ਼ੀ ਰਾਜ ਵਾਲਾ ਏਜੰਡਾ ਲਾਂਭੇ ਕਰਕੇ ਜੇ ਵਿਦੇਸ਼ੀਆਂ ਦਾ ਰਾਜ
ਕੋਈ ਐਸੀ ਗੱਲ ਨਹੀਂ।
ਵਿਦੇਸ਼ੀ ਕੋਈ ਦੱਸੋ ਤੁਸੀਂ ਕਿਹੜਾ ਵਿਦੇਸ਼ੀ? ਕੋਈ ਵਿਦੇਸ਼ੀ ਨਹੀਂ ਆਇਆ ਇੱਥੇ, ਸਵਦੇਸ਼ੀ ਰਾਜ ਹੀ ਚੱਲਣ ਡਿਆ।
ਅਜੇ ਬਾਹਰ ਜਾਓ।
ਤੁਸੀਂ ਦੱਸ- ਮੇਰਾ ਮੈਂ ਦੱਸੋ ਨਾ, ਇੱਕ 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 ਕੰਪਨੀ ਦਾ ਦੱਸ ਦਿਓ ਹੈਂ?
ਗਿਆਰਾਂ ਵਜੇ ਅਸੀਂ ਚੌਂਕ 'ਚ ਖੜੇ ਹੋ ਗਏ, ਗਿਆਰਾਂ ਵਜੇ ਚੌਂਕ 'ਚ ਖੜੇ ਹੋ ਗਏ। ਜ਼ਿੰਮੇਵਾਰ ਪੁਲਿਸ ਅਫਸਰ ਕਹਿੰਦਾ ਕਿ ਤੁਸੀਂ ਦੋ ਬੰਦੇ ਆ, ਤੁਹਾਡੀ ਜ਼ਿੰਮੇਵਾਰ ਮੰਤਰੀ ਨਾਲ ਗੱਲ ਕਰਾਵਾਂਗਾ। ਮੰਤਰੀ ਸਾਹਿਬ ਰੂਟ ਚੇਂਜ ਕਰ ਗਏ।
ਕਿਹੜੇ ਰੂਟ ਚੇਂਜ? ਗੱਲ ਪਤਾ ਪੁੱਛ ਲਓ, ਗੱਲ ਹੋਈ ਆ ਨਾ ਕਿਹਾ
ਉਹ ਯਾਰ
ਤੁਸੀਂ ਤਾਂ ਥੋੜੀ ਆਏ ਜੇ।
ਗੱਲ ਹੋਈ ਆ।
ਆਹ ਕੋਈ ਗੱਲ ਥੋੜੀ ਬਾਜਵਾ।
ਆਪਾਂ ਤੁਹਾਡਾ
ਸਾਡਾ ਵੇਖੋ ਜੀ, ਸਾਡੀ
ਪ੍ਰੋਗਰਾਮ ਤੋਂ ਬਾਅਦ ਬੱਬੂ ਜੀ ਬਹਿਣਗੇ।
ਜਿਹੜੀਆਂ ਸਾਡੀਆਂ ਕਿਸਾਨਾਂ ਦੀਆਂ ਮੰਗਾਂ ਨੇ ਨਾ, ਜਿੱਥੇ ਟੈਸਟ ਕਰ ਰਹੇ ਹਾਂ, ਉਹਦਾ ਤੁਹਾਡੇ ਕੋਲ ਕੋਈ ਜਵਾਬ
ਅੱਛਾ, ਹੁਣ ਆਪਾਂ ਕੋਈ ਨਹੀਂ,
ਦਿੱਲੀ ਦਿੱਲੀ ਜਾਣ ਵਾਸਤੇ ਵੀ ਕੋਈ ਜਵਾਬ ਨਹੀਂ।
ਆਪਾਂ ਇਹ ਇਸ ਤੋਂ ਬਾਅਦ ਚਲੋ ਤੁਸੀਂ ਕਹਿ ਕੇ ਚੱਲ ਜਾਣਾ।
ਕੋਈ ਜਵਾਬ ਨਹੀਂ ਦੇ
ਭਰਾ ਇਹ ਨਾਲ ਹੈ, ਮੈਂ ਕਿਸਾਨ ਪਰਿਵਾਰ ਦੇ ਨਾਲ ਹੈ ਆਪਣਾ।
ਸਾਹਿਬ, ਆਪਾਂ ਗੱਲ ਕਰਦੇ ਹਾਂ, ਕ੍ਰੀਏਟ ਗੱਲ ਕਰੀਏ ਆਪਾਂ ਬਹੁਤੀਆਂ ਬਾਤਾਂ।
ਹਾਂ ਹਾਂ।
ਦੇਖੋ, ਤੁਸੀਂ ਕਿਹਾ ਵੀ ਦਿੱਲੀ ਸਰਕਾਰ ਵੀਹ ਇੱਕੀ ਵਾਲੇ ਸੰਘਰਸ਼ ਤੋਂ ਡਰੀ, ਉਹਨੇ ਕਿਹਾ ਆਪਾਂ ਟਰੈਕਟਰਾਂ ਤੇ ਜਾਣਾ। ਤੁਸੀਂ ਮੇਰੀ ਜਾਣਕਾਰੀ 'ਚ ਬਹੁਤ ਸਾਰੀਆਂ ਅਖਬਾਰਾਂ ਪੜ੍ਹਦੇ, ਦੁਨੀਆ ਛਾਪਦੀ ਤੇ ਤੁਹਾਨੂੰ ਪਤਾ ਹੋਣਾ ਵੀ ਸਾਡੇ ਕਿਸਾਨ ਮਜ਼ਦੂਰ ਮੋਰਚਾ ਗੈਰ ਸਿਆਸੀ ਜਿਹੜਾ ਸੰਯੁਕਤ ਮੋਰਚਾ, ਉਹਦਾ ਉਸੇ ਵੇਲੇ ਬਿਆਨ ਆ ਗਿਆ ਕਿ ਛੇ ਤਰੀਕ ਨੂੰ ਸਾਰੇ ਹਿੰਦੁਸਤਾਨ ਚੋਂ ਕਿਸਾਨਾਂ ਨੂੰ ਕਾਲਾਂ ਦਿੰਦੇ ਆ, ਜਿਹੜਾ ਸਾਈਕਲ ਤੇ ਜਾ ਸਕਦਾ ਸਾਈਕਲ ਤੇ ਜਾਏ, ਮੋਟਰਸਾਈਕਲ।
ਉਦੋਂ ਹੀ ਠੀਕ ਹੋ ਗਿਆ।
ਗੱਲ ਨਹੀਂ, ਗੱਲ
ਉਦੋਂ ਹੀ ਠੀਕ ਹੋ ਗਿਆ।
ਸੁਣ ਲਿਓ ਨਾ।
ਅਸੀਂ ਕਾਲ ਦਿੱਤੀ ਵੀ ਛੇ
ਚਲੋ ਛੋੜ ਲੈਣ।